ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ, ਤੁਹਾਡੇ ਛੋਟੇ ਭਰਾ ਵੱਲੋਂ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਸਾਰੇ ਮੇਰੇ ਵੀਰ ਭੈਣ ਭਰਾ ਮਾਂ ਪਿਓ ਚੜ੍ਹਦੀ ਕਲਾ 'ਚ ਰਹਿਣ ਹਮੇਸ਼ਾ, ਇਹੋ ਅਰਦਾਸ ਕਰਦਾ। ਤੁਹਾਡੀਆਂ ਅਰਦਾਸਾਂ ਨਾਲ ਹੀ ਆਪਾਂ ਇੱਥੇ ਤੱਕ ਤੁਰੇ ਫਿਰਦੇ ਹਾਂ। ਤੇ ਆਪਾਂ ਜਿਹੜਾ ਵਲੌਗ ਪਾਏ ਸੀ ਇੱਕ ਦੋ ਇੱਥੇ ਆ ਕੇ, ਤੁਸੀਂ ਬਹੁਤ ਵਧੀਆ ਉਹਨਾਂ ਨੂੰ ਰਿਸਪੌਂਸ ਦੇ ਰਹੇ ਹੋ। ਆਪਾਂ ਜਿਹੜਾ ਇੱਕ ਵਲੌਗ ਪਾਇਆ ਸੀ ਗਰਾਊਂਡ ਪ੍ਰੈਕਟਿਸ ਦਾ, ਕੁਸ਼ਤੀ ਵਾਲਾ, ਦੇਸੀ ਮਿਹਨਤ, ਉਹ ਵੀ ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ ਸਾਰਿਆਂ ਨੇ ਤੇ ਬਹੁਤ ਪਿਆਰ ਦਿੱਤਾ ਵੀਡੀਓ ਨੂੰ। ਤੇ ਕੁਝ ਗੱਲਾਂ ਕੀਤੀਆਂ ਆਪਾਂ, ਉਹ ਵੀ ਤੁਹਾਡਾ ਵਧੀਆ ਸਾਰਿਆਂ ਦਾ ਰਿਸਪੌਂਸ ਆਇਆ, ਤੁਸੀਂ ਕਿਹਾ ਵੀ ਵਧੀਆ ਚੀਜ਼ ਹੈ। ਤੇ ਵਾਹਿਗੁਰੂ ਮਿਹਰ ਕਰੇ, ਆਪਾਂ ਜ਼ਰੂਰ ਜੋ ਆਪਣੇ ਜਿੰਨੇ ਜੋਗੇ ਹੈਗੇ ਆ ਆਉਣ ਵਾਲੀ ਪੀੜ੍ਹੀ ਲਈ ਉਹਨਾਂ ਦੀਆਂ ਆਸਾਂ ਤੇ ਖਰੇ ਉਤਰਾਂਗੇ, ਉਹਨਾਂ ਲਈ ਕੁਝ ਨਾ ਕੁਝ ਜ਼ਰੂਰ ਕਰਾਂਗੇ, ਮਹਾਰਾਜ ਸੁੱਖ ਰੱਖੇ। ਤੇ ਅੱਜ ਆਪਾਂ ਪਹਿਲਾਂ ਮੇਰਾ ਇਰਾਦਾ ਸੀਗਾ ਵੀ ਡੇਲੀ ਵਲੌਗ ਬਣਾਵਾਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਰਾ ਹੀ ਪ੍ਰੈਕਟਿਸ ਦਾ, ਡਾਈਟ ਦਾ, ਜਾਂ ਆਪਾਂ ਕੀ ਕਰਦੇ ਆ ਸਾਰਾ ਦਿਨ। ਤੇ ਫਿਰ ਮੈਂ ਸੋਚਿਆ ਵੀ ਚਲੋ ਅਜੇ ਇੱਕ ਥੋੜ੍ ਮੈਂ ਉੱਦਾਂ ਪਰਸੋਂ ਚੱਲ ਜਾ ਲੱਗਾ ਬਾਹਰ ਕੈਨੇਡਾ ਨੂੰ, ਫਿਰ ਮੇਰਾ ਇਰਾਦਾ ਵੀ ਉੱਥੇ ਜਾ ਕੇ ਪਾਉਂਗਾ ਹੁਣ ਮੈਂ, ਕਿਉਂਕਿ ਇੱਥੇ ਫਿਰ ਮੇਰੇ ਕੋਲ ਹੁਣ ਟਾਈਮ ਥੋੜ੍ਹਾ ਆ, ਉਸ ਕਰਕੇ ਕੰਮ ਵੀ ਜ਼ਿਆਦੇ ਆ। ਤੇ ਤੁਹਾਨੂੰ ਪਤਾ ਜਿਵੇਂ ਆਪਣਾ ਕੋਠੀ ਦਾ ਕੰਮ ਚੱਲ ਰਿਹਾ, ਉੱਥੇ ਕੋਈ ਨਾ ਕੋਈ ਕੰਮ ਪਿਆ ਰਹਿੰਦਾ ਵਾ, ਤੇ ਉਹਦਾ ਕਰਕੇ ਡੇਲੀ ਵਲੌਗ ਦੀ ਥੋੜ੍ਹੀ ਪ੍ਰੋਬਲਮ ਪੈ ਜਾਂਦੀ ਫਿਰ। ਤੇ ਇਸ ਕਰਕੇ ਆਪਾਂ ਹੁਣ ਮੈਂ ਵਲੌਗ ਬਣਾਉਣ ਜਾ ਰਿਹਾ। ਤੇ ਅੱਜ ਜਿਹੜਾ ਵਲੌਗ ਆਪਾਂ ਸਾਰਾ ਗਰਾਊਂਡ ਪ੍ਰੈਕਟਿਸ ਤੇ ਆਪਾਂ ਉਹਦੇ ਤੇ ਹੀ ਬਣਾਉਣਾ ਆ ਐਂਡ ਤੱਕ। ਤੇ ਆਪਾਂ ਹੁਣ ਬਸ ਆਪਣੀ ਪ੍ਰੈਕਟਿਸ ਕੀਤੀ, ਉੱਠ ਕੇ ਤੇ ਨਹਾ ਨੂਹ ਕੇ ਤੇ ਬੈਠੇ ਸੀਗੇ। ਤੇ ਅੱਜ ਮੰਮੀ ਨੇ ਬਣਾਈ ਸੀ ਚੂਰੀ ਤੇ ਨਾਲ ਸੁਖਮਨ ਖਾ ਰਿਹਾ। ਸੁਖਮਨ ਸਤਿ ਸ੍ਰੀ ਅਕਾਲ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਰ ਦੋ, ਸਤਿ ਸ੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ, ਹੱਥ ਜੋੜ ਕੇ, ਹੱਥ ਜੋੜ ਕੇ ਚਾਚੀ ਅਕਾਲ, ਹਾਂ ਚਾਚੀ ਅਕਾਲ ਕਹੋ, ਸਤਿ ਸ੍ਰੀ ਅਕਾਲ ਕਹਿ ਦੋ, ਸਤਿ ਸ੍ਰੀ ਅਕਾਲ ਬੁਲਾਤੀ ਸੁਖਮਨ ਨੇ ਸਾਰਿਆਂ ਨੂੰ। ਸਾਰੇ ਚੜ੍ਹਦੇ ਵਾ ਵਸਦੇ ਰਹੋ, ਮਹਾਰਾਜ ਤੁਹਾਡੀਆਂ ਉਮਰਾਂ ਲੰਮੀਆਂ ਕਰੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ ਮਹਾਰਾਜ ਤੁਹਾਨੂੰ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਅੱਜ ਦਾ ਸਾਰਾ ਵਲੌਗ ਜਿਹੜਾ ਕਵਰ ਕਰਦੇ ਹਾਂ, ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਨਾਲੇ ਆਪਾਂ ਹੁਣ ਚੂਰੀ, ਹੂੰ ਕੀ ਕਹਿੰਦੇ, ਸਤਿ ਸ਼੍ਰੀ ਅਕਾਲ। ਤੇ ਚੂਰੀ ਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਬੁਟੀਕ ਨੂੰ। ਤੇ ਬੁਟੀਕ ਦਾ ਆਪਾਂ ਥੋੜ੍ਹੀ ਬ੍ਰੇਕ ਲੱਗੀ ਵਿੱਚ ਵੀ ਆਪਣੇ ਨਾਲ, ਹੁਣ ਗਰਮੀ ਬਹੁਤ ਹੋ ਗਈ ਤੇ ਏਸੀ ਲੱਗਣ ਵਾਲਾ ਸੀ, ਉਹਦਾ ਕਰਕੇ ਥੋੜ੍ਹਾ ਕੰਮ ਢਿੱਲਾ ਸੀ, ਸਲੋ ਸੀ। ਹੁਣ ਆਪਾਂ ਦੂਸਰੇ ਚੈਨਲ ਤੇ ਸਾਰਿਆਂ ਨੇ ਵੱਧ ਤੋਂ ਵੱਧ ਜੁੜੋ ਆਪਣੇ ਬੁਟੀਕ ਵਾਲੇ ਦੇ, ਉੱਥੇ ਵੀਡੀਓ ਆਇਆ ਕਰਨੀਆਂ ਸਾਰੀਆਂ YouTube ਦੀਆਂ, ਆਪਣੇ ਉੱਥੇ ਆਪਾਂ ਸੂਟਾਂ ਦੀ ਵੀਡੀਓ ਪਾਇਆ ਕਰਨੀਆਂ ਆ ਸਾਰੇ ਜਣੇ। ਹੁਣ ਬਹੁਤ ਵੈਰਾਈਟੀ ਆ ਚੁੱਕੀ ਆ, ਤੁਹਾਨੂੰ ਮੈਂ ਥੋੜ੍ਹੀ ਬਹੁਤ ਦਿਖਾਉਣਾ ਵੀ ਆ ਜਾ ਕੇ। ਤੇ ਉੱਥੇ ਆਪਾਂ ਬੁਟੀਕ ਤੇ ਜਾਣਾ ਸੁਖਮਨ ਨੂੰ ਲੈ ਕੇ। ਸੁਖਮਨ ਬੁਟੀਕ ਤੇ ਜਾਣਾ ਨਾ ਮੰਮਾ ਕੋਲ, ਬੁਟੀਕ ਤੇ ਮੰਮਾ ਕੋਲ ਜਾਣਾ, ਮੰਮਾ ਕੋਲ, ਮੰਮਾ ਨੂੰ ਇੱਥੇ ਲਈਏ? ਨਹੀਂ, ਮੰਮਾ ਕੋਲ ਚੱਲੀਏ ਬੁਟੀਕ ਤੇ। ਹਾਂ ਨੰਮੀ ਦਿਖਾਵਾਂਗੇ, ਬੁਟੀਕ ਤੇ ਜਾਣਾ ਨਾ ਮੰਮਾ ਕੋਲ? ਨਹੀਂ, ਬਹੁਤ ਚਲਾਕ ਆਏ। ਤੇ ਆਪਾਂ ਚੱਲਦੇ ਹਾਂ ਜੀ ਬੁਟੀਕ ਤੇ ਫਿਰ, ਤੇ ਨਾਲੇ ਤੁਹਾਨੂੰ ਮਿਲਾਉਣਾ ਵਾ ਤੇ ਸੂਟ ਤੁਹਾਨੂੰ ਵਿਖਾਉਣੇ ਆ। ਤੇ ਸਾਰੇ ਜਣੇ ਵੱਧ ਤੋਂ ਵੱਧ ਚੈਨਲ ਜਿਹੜਾ ਆਪਣਾ ਦੂਜਾ ਵਾ ਹਰਮੀਤ ਅਰਸ਼ਦੀਪ, ਉਹਨੂੰ ਸਬਸਕ੍ਰਾਈਬ ਕਰ ਲਓ। ਤੇ ਫਿਰ ਬਸ ਆਪਾਂ ਹੁਣ ਚੱਲੇ ਆ ਉੱਥੇ ਬੁਟੀਕ ਤੇ, ਤੁਹਾਨੂੰ ਲੈ ਕੇ ਚੱਲਦੇ ਆ। ਆਪਾਂ ਬਾਬਾ ਜੀ ਦੇ ਮੱਥਾ ਟੇਕਣ ਵੀ ਜਾਣਾ ਤੇ ਮੱਥਾ ਟੇਕ ਕੇ ਤੁਹਾਨੂੰ ਗੁਰੂ ਘਰ ਦਰਸ਼ਨ ਕਰਾਉਣੇ, ਨਾਲੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਤੁਸੀਂ ਵੀ ਦਰਸ਼ਨ ਕਰੋ ਸਾਡੇ ਇਤਿਹਾਸਿਕ ਪਿੰਡ ਦਾ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ, ਤੇ ਉੱਥੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਵੀਡੀਓ ਨਾਲ ਬਣੇ ਰਹੋ ਜੀ।
ਆਹ ਦੇਖੋ ਜੀ ਆਪਣਾ ਬਾਜ਼ਾਰ ਚੋਹਲਾ ਸਾਹਿਬ ਦਾ, ਤੇ ਗਰਮੀ ਕਿੰਨੀ ਆ। ਆਵੇ ਸਾਰਿਆਂ ਨੇ ਨਾ ਹਰੇ ਆਹ ਚਾਨਣੀ ਜੀ ਹਰੀਆਂ ਜਿਹੀਆਂ ਪਾਈਆਂ, ਇਹਨਾਂ ਨੂੰ ਥੋੜੀ ਧੁੱਪ ਘੱਟ ਲੱਗਦੀ ਆ। ਛਾਂ ਕੀਤੀ ਦੁਕਾਨਾਂ ਵਾਲਿਆਂ ਵਿਚਾਰਿਆਂ ਨੇ ਅੱਗੇ। ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਅੱਗੇ ਨਿਕਲੀ ਪਈ ਆ। ਆਹ ਦਿਨਾਂ ਦੇ ਵਿੱਚ ਮੈਂ ਪਹਿਲੀ ਵਾਰੀ ਇੱਥੇ ਆ ਤੇ ਹੁਣ ਆਪਾਂ ਚੱਲ ਜਾਣਾ ਉਹਦਾ ਪਰਸੋਂ, ਪਰ ਇਹਨੇ ਵਿਚਾਰੇ ਕਿੱਦਾਂ ਟਾਈਮ ਕੱਢਦੇ ਆ, ਬੜਾ ਔਖਾ ਗਰਮੀ ਦਾ ਯਾਰ। ਸੁਮਨ, ਬਹੁਤ ਗਰਮੀ ਆ ਨਾ? ਕਿਤਨੀ ਗਰਮੀ ਆ ਸੁਮਨ, ਗਰਮੀ ਕਿੰਨੀ ਆ? ਦੇਖੋ ਗਰਮੀ ਆ ਨਾ, ਗਰਮੀ।
ਪਾਪਾ ਵਾਹਿਗੁਰੂ ਵਾਹਿਗੁਰੂ।
ਆਵੇ ਆ ਗਏ ਆਪਾਂ ਵਾਹਿਗੁਰੂ ਤੇ। ਵਾਹਿਗੁਰੂ ਕਰਨਾ ਨਾ ਜਾ ਕੇ, ਸਤਨਾਮ ਵਾਹਿਗੁਰੂ, ਹੱਥ ਜੋੜ ਕੇ ਕਰੋ ਵਾਹਿਗੁਰੂ।
ਬਾਬਾ ਦੋ ਨਮੀ ਜਾਓ ਬਾਬਾ ਦੋ।
ਬਾਬਾ ਨਮੀ ਦਊਗਾ, ਬਾਬਾ ਨੂੰ ਪ੍ਰਸ਼ਾਦ ਨੂੰ ਆਖਣ ਦਿਆ। ਬਾਬਾ ਪ੍ਰਸ਼ਾਦ ਦੇਣਗੇ, ਪ੍ਰਸ਼ਾਦ ਪ੍ਰਸ਼ਾਦ ਲੈਣਾ ਬਾਬਾ ਜੀ ਨੂੰ? ਕਿੱਦਾਂ ਲਈਦਾ? ਹੱਥ ਜੋੜ ਕੇ, ਹੱਥ ਜੋੜੋ।
ਨਹੀਂ ਦੋ, ਨਹੀਂ ਦੋ, ਨਹੀਂ ਦੋ।
ਕਿਵੇਂ ਲਈਦਾ ਉਹਨੇ ਪ੍ਰਸ਼ਾਦ? ਹੱਥ ਜੋੜ ਕੇ। ਆਏ ਜਿਹੜੇ ਆਪਾਂ ਗੁਰੂ ਘਰ ਤੁਹਾਨੂੰ ਦਰਸ਼ਨ ਕਰਾਉਣੇ ਆ, ਮਹਾਰਾਜ ਮਿਹਰ ਕਰੇ। ਲਓ ਜੀ, ਆ ਗਏ ਆਪਾਂ ਗੁਰਦੁਆਰਾ ਪਾਤਸ਼ਾਹੀ ਪੰਜਵੀਂ। ਬਸ ਦੋ ਤਿੰਨ ਮਿੰਟ ਦਾ ਰਸਤਾ ਆਪਣੇ ਤੋਂ ਘਰ ਤੋਂ, ਤੇ ਬੜੇ ਕਰਮ ਵਾਲੇ ਆ, ਮਹਾਰਾਜ ਦੇ ਘਰੇ ਰਹਿ ਰਹੇ ਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਜੀ ਦਾ ਘਰ ਆ। ਗੁਰੂ ਕੀ ਕੋਠੜੀ ਜਿਹੜੀ ਉਹ ਆਪਣੇ ਲਾਗੇ ਹੀ ਆ, ਜਿੱਥੇ ਬਾਬਾ ਜੀ ਰਹਿੰਦੇ ਰਹੇ ਆ। ਆ ਕਰੋ ਦਰਸ਼ਨ ਜੀ। ਇਹ ਆਪਣਾ ਮੇਨ ਗੁਰਦੁਆਰਾ ਸਾਹਿਬ ਆ ਪਿੰਡ ਦਾ। ਆ ਇੱਧਰ ਬਾਬਿਆਂ ਬਣਾਤਾ ਹੁਣ ਕੜਾਹ ਪ੍ਰਸ਼ਾਦ ਲਈ ਨਵਾਂ ਸਾਰਾ। ਪਹਿਲਾਂ ਇੱਥੇ ਹੀ ਆਵੇ ਛੋਟਾ ਜਿਹਾ ਆਰਜੀ ਜਿਹਾ ਸੀ, ਤੇ ਹੁਣ ਬਾਬਿਆਂ ਇੱਧਰ ਵਧੀਆ ਬਣਾਤਾ। ਵਾਹਿਗੁਰੂ। ਪਰ ਕੜਾਹ ਪ੍ਰਸ਼ਾਦ ਜਿਹਨੇ ਕਰਾਉਣਾ। ਇੱਧਰਲੀ ਸਾਈਡ ਆਪਣੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਆ ਤੇ ਆਹ ਵਾਲਾ ਲੰਗਰ ਹਾਲ ਆ। ਤੇ ਆਪਾਂ ਆ ਗਏ ਆ ਜੀ ਬਾਬਾ ਜੀ ਦੇ ਘਰੇ, ਤੇ ਇੱਥੇ ਇਤਿਹਾਸ ਲਿਖਿਆ ਹੋਇਆ ਸਾਰਾ ਗੁਰਦੁਆਰਾ ਸਾਹਿਬ ਦਾ, ਤੁਹਾਨੂੰ ਸਾਰਿਆਂ ਨੂੰ ਵੈਸੇ ਪਤਾ ਹੀ ਆ। ਤੇ ਹੁਕਮਨਾਮਾ ਸਾਹਿਬ ਆ ਤੁਹਾਨੂੰ। ਵਾਹਿਗੁਰੂ ਵਾਹਿਗੁਰੂ ਮਹਾਰਾਜ ਸਤਨਾਮ। ਚਲੋ ਮੱਥਾ ਟੇਕੋ ਸੁਖਮਨ, ਮੱਥਾ ਟੇਕ ਲਓ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ। ਮਹਾਰਾਜ ਸਭ ਦਾ ਭਲਾ ਕਰਿਓ, ਸਰਬੱਤ ਦਾ ਭਲਾ ਕਰਿਓ। ਲਓ ਜੀ, ਹੁਣ ਆਪਾਂ ਆਏ ਆ ਬੁਟੀਕ ਤੇ ਆਪਣੇ ਘਰ। ਤੁਹਾਨੂੰ ਇੱਥੇ ਰੁੱਖ ਦੇ ਵਿੱਚ ਕੋਠੀ ਕਿੱਡੀ ਸੋਹਣੀ ਲੱਗਣ ਦੀ ਦੇਖੋ ਨਾ। ਤੇ ਆਹ ਟਰਾਂਸਫਾਰਮਰ ਆਪਾਂ ਆਪਣਾ ਚੜਾਇਆ ਹੁਣ ਨਵਾਂ ਵੱਖਰਾ। ਕੋਠੀ ਦੇਖੋ ਇਹ ਕਿੱਡੀ ਸੋਹਣੀ ਲੱਗਣ ਦੀ ਬੂਟੇ ਦੇ ਵਿੱਚ। ਹੁਣ ਤੁਹਾਨੂੰ ਲੈ ਕੇ ਚੱਲਦਾ ਉੱਪਰ ਬੁਟੀਕ ਤੇ, ਤੇ ਨਵਾਂ ਮਾਲ ਆਇਆ, ਸਾਰਿਆਂ ਨੂੰ ਤੁਹਾਨੂੰ ਦਿਖਾਉਣਾ ਵਾ। ਆਹ ਸਾਹਮਣੇ ਆ ਟੀ ਵੀ ਐਸ ਏਜੰਸੀ, ਤੇ ਲੋਕੇਸ਼ਨ ਜਿਹੜੇ ਆ ਮੇਰੀਆਂ ਭੈਣਾਂ ਮਾਵਾਂ ਆਉਂਦੀਆਂ ਉਹਨਾਂ ਨੂੰ ਨਹੀਂ ਪਤਾ ਲੱਗਦਾ। ਟੀ ਵੀ ਐਸ ਏਜੰਸੀ ਆ, ਉਹਦੇ ਸਾਹਮਣੇ ਆਪਣੀ ਕੋਠੀ ਆ, ਇਹਦੀ ਬੈਕ ਸਾਈਡ ਤੇ ਆਪਣੀ ਆਪਾਂ ਬਣਾਈ ਹੋਈ ਬੁਟੀਕ। ਤੁਹਾਨੂੰ ਮੈਂ ਸਾਰਾ ਰਸਤਾ ਫੇਰ ਵਿਖਾਉਣਾ ਆ। ਤੇ ਨਾਲੇ ਆਪਾਂ ਮਾਲ ਕਾਫੀ ਆ ਚੁੱਕਾ ਆ, ਸਮਾਨ ਕਾਫੀ ਲੈਂਤਾ ਆਪਾਂ, ਸੂਟ ਵਗੈਰਾ ਤੇ ਕੰਬੋ ਵੀ ਲਾਏ ਆਪਾਂ। ਪੰਦਰਾਂ ਸੌ ਦੇ ਦੋ ਸੂਟ ਆ, ਤੁਹਾਨੂੰ ਦਿਖਾਉਣਾ ਉਹ ਵੀ। ਤੇ ਜਿਹਨਾਂ ਮੇਰੀਆਂ ਭੈਣਾਂ ਨੇ ਮਾਵਾਂ ਨੇ ਲੈਣੇ ਆ ਤੇ ਉਹ ਜ਼ਰੂਰ ਸੰਪਰਕ ਕਰਨ ਤੇ ਇੱਥੇ ਵੀ ਪਹੁੰਚ ਸਕਦੇ ਆ। ਤੇ ਅੰਦਰ ਲੈ ਕੇ ਚੱਲਾਂ ਤੁਹਾਨੂੰ ਮੈਂ ਵਿਖਾਉਣਾ, ਬਹੁਤ ਕੱਪੜਾ ਆ, ਸਾਰੇ ਪਹੁੰਚੋ ਵੱਧ ਤੋਂ ਵੱਧ। ਆਹ ਸਰਹਾਲੀ ਵਾਲਾ ਰੋਡ ਆ, ਤੇ ਇੱਧਰ ਆਪਣਾ ਅੱਗੇ ਪਿੰਡ ਆ, ਆਹ ਆਪਣੀ ਗੱਡੀ ਖੜੀ ਰਾਣੀ, ਤਾਂ ਅਵਤਾਰ ਚੋਲੇ ਵਾਲਾ ਖਲੋਤਾ ਆ। ਤੇ ਇਹਦਾ ਇੱਧਰ ਆ ਪ੍ਰੈਸ਼ਰ ਆ, ਅਵਤਾਰ ਉਰਫ ਨਿੰਬੂ ਇਹਦਾ ਨਾਮ ਮੇਰੇ ਨਾਲ, ਇਹ ਵੀ ਸਟਾਰਟਿੰਗ 'ਚ ਕਬੱਡੀ ਖੇਡਦਾ ਆ। ਤੇ ਆਪਾਂ ਚੱਲਦੇ ਆ ਜੀ, ਇੱਧਰ ਕੰਧ ਹੋ ਰਹੀ ਆ ਫਿਰਨੀ ਦੀ, ਡਿਜ਼ਾਈਨ ਬਣਾ ਰਹੇ ਆ। ਤੇ ਚਲੋ ਚੱਲੀਏ ਬੁਟੀਕ ਤੇ। ਕਿੰਨੇ ਆਉਣਾ?
ਯੂਪੀਓਂ ਵੀ ਆਪਣੇ ਕਸਟਮਰ ਆਉਣੇ,
ਯੂਪੀ ਤੋਂ ਕਸਟਮਰ ਲਿਆ ਅਵਤਾਰ ਚੋਲੇ ਵਾਲਾ ਲੈ ਕੇ ਆ ਰਿਹਾ ਹੈ।
ਸੂਟ ਲੈਣ ਆਉਣਾ ਬੀਬੀਆਂ ਨੇ, ਛੁੱਟੀਆਂ ਹੋਈਆਂ ਬੱਚਿਆਂ ਨੂੰ, ਆ ਰਹੇ ਆ ਉਹ।
ਕੀ ਕਹਿੰਦੇ ਆ? ਠੀਕ ਆ, ਭੇਜ ਭੇਜ ਬਾਜ਼ੂ, ਜਿੰਨੇ ਵੀ ਹੌਸਲਾ ਭੇਜੀ ਜਾ ਕਰ ਬਸ। ਸੂਟਾਂ ਵਾਲੇ ਸੂਟ ਮਿਲਣਗੇ ਪੂਰੇ ਟੌਪ ਦੇ, ਰੇਟ ਵੀ ਇਹਦੇ ਨਾਲ ਤਾਂ ਮਿਲੂਗਾ, ਤੇ ਨਾ ਹੀ ਇਹਦੇ ਨਾਲ ਸੂਟ ਮਿਲਣਗੇ ਕਿਤੇ, ਨਾ ਹੀ ਇਹ ਰੇਟ ਤੇ, ਰੇਟ ਵੀ ਇੱਕ ਨੰਬਰ ਆ। ਇੱਥੇ ਨੇ ਆਸਣ ਲਾਇਆ ਆਪਣਾ, ਗੱਦੀ ਵੱਖਰੀ, ਬਾਬਿਆਂ ਡੇਰਾ ਪੱਕਾ ਬਣਾਇਆ ਨੇ। ਉਹ ਗੱਡੀ ਆ ਗਈ ਆ ਉਧਰ ਤੇ ਚੱਲਿਆ ਹੁਣ ਗੱਡੀ ਧੋਣ। ਅਵਤਾਰ ਚੋਲੇ ਵਾਲਾ ਆਹ ਗਿਆ ਜੀ। ਇਹਦੇ ਗੋਡੇ ਸੱਟ ਲੱਗੀ, ਆਪਰੇਸ਼ਨ ਹੋਇਆ ਗੋਡੇ ਦਾ, ਉਸ ਤੋਂ ਬਾਅਦ ਛੱਡਤੀ ਕਬੱਡੀ ਨੇ। ਜਦੋਂ ਮੈਂ ਸ਼ੁਰੂ ਕੀਤੀ ਇਹ ਵੀ ਮੇਰੇ ਨਾਲ ਖੇਡਦਾ ਸੀ। ਲਓ ਜੀ, ਆਪਾਂ ਬੁਟੀਕ ਦੇ ਅੰਦਰ ਆ ਗਏ ਆ। ਸੂਟ ਵਗੈਰਾ ਜੀ ਪਏ ਆ ਸਾਰੇ, ਸੈਟਿੰਗ ਕਰਕੇ ਲਾਉਣ ਵਾਲੇ ਆ। ਆਫਰ ਵੀ ਆਪਾਂ ਲਾ ਰਹੇ ਆ, ਸਾਰੇ ਜਣੇ ਪਹੁੰਚੋ ਜਰੂਰ। ਸ਼ੀਸ਼ਾ ਦੇ ਵਿੱਚ ਮੈਨੂੰ ਵੇਖ ਲਓ, ਸੋਹਣਾ ਮੈਂ ਵਾਵਾ ਕਿ ਨਹੀਂ? ਮਜ਼ਾਕ ਕਰਦਾ ਸੀ। ਤੇ ਉਸ ਆਪਾਂ ਸਾਰੇ ਡੰਮੀਆਂ ਦੇ ਉਹ ਵੀ ਸਾਰੇ ਚੇਂਜ ਕੀਤੇ ਆ। ਪਹਿਲਾਂ ਆਪਣੇ ਲਹਿੰਗੇ ਲੱਗੇ ਸੀ ਨਾ, ਹੁਣ ਆਪਾਂ ਸੂਟ ਲਾਤੇ ਆ, ਕਿਉਂਕਿ ਹੁਣ ਉਹ ਸਿਆਲ ਦੇ ਵਿੱਚ ਫੇਰ ਦੁਬਾਰਾ ਚੇਂਜ ਕਰਾਂਗੇ। ਇੱਧਰ ਵੀ ਸੂਟ ਵੇਖੋ ਸਾਰੇ ਮੇਰੀਆਂ ਭੈਣਾਂ ਮਾਵਾਂ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈ, ਸਸਤੇ ਸਸਤੇ ਸੂਟ ਸੂਟ ਰੱਖੇ ਆਪਾਂ। ਇੱਧਰ ਵੀ ਦੇਖੋ, ਪੰਦਰਾਂ ਸੌ ਤੱਕ, ਦੋ ਹਜ਼ਾਰ ਤੱਕ ਸੂਟ ਆ, ਜ਼ਿਆਦਾ ਮਹਿੰਗੇ ਨਹੀਂ। ਪੰਦਰਾਂ ਸੌ ਤੋਂ ਤਿੰਨ ਚਾਰ ਹਜ਼ਾਰ ਤੱਕ ਸੂਟ ਰੱਖੇ ਆ ਸਾਰੇ ਆਪਾਂ, ਰੇਟ ਵੀ ਲਾਏ ਆ। ਦੋ ਹਜ਼ਾਰ ਤੋਂ ਤਿੰਨ ਹਜ਼ਾਰ ਵਾਲੇ ਆ ਸਾਰੇ ਸੂਟ ਆ ਵਿੱਚ ਵਿੱਚ। ਉਧਰ ਆਪਾਂ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਵਾਲੇ ਸਾਰੇ ਲਾਉਣੇ ਆ, ਲੱਗੇ ਵੀ ਆ ਥੋੜੇ ਬਹੁਤੇ, ਤੇ ਆਹ ਸਾਰੇ ਲੱਗ ਰਹੇ ਆ। ਤੇ ਇੱਧਰਲੀ ਸਾਈਡ ਤੇ ਆਵੇ ਤੁਹਾਨੂੰ ਦਿਖਾਉਣਾ, ਆਹ ਹਜ਼ਾਰ ਤੋਂ ਦੋ ਹਜ਼ਾਰ ਵਾਲੇ ਵੀ ਹੈਗੇ ਆਪਣੇ ਕੋਲ। ਆਹ ਸੂਟ ਸਾਰਾ ਲੱਗਣ ਜਿਹੜਾ ਸਾਰਾ, ਆਹ ਸਾਰਾ ਸੂਟ ਹਜ਼ਾਰ ਤੋਂ ਦੋ ਹਜ਼ਾਰ ਵਾਲਾ ਹੀ ਆ, ਵੇਖ ਲਓ ਕਿੰਨਾ। ਆਹ ਜਿੰਨੇ ਵੀ ਲੱਗੇ ਆ, ਗੂੜੇ ਫਿੱਕੇ ਜਿੱਦਾਂ ਇਹ ਕਲਰ ਤੁਸੀਂ ਪਸੰਦ ਕਰੋਗੇ, ਸਾਰੇ ਤਰ੍ਹਾਂ ਦੇ ਹੈਗੇ ਆਪਣੇ ਤੋਂ। ਤੇ ਇੱਧਰ ਵੇਖੋ ਸੂਟ ਹੁਣ ਨਵਾਂ ਲਿਆਂਦਾ, ਕਿੱਡਾ ਸੋਹਣਾ। ਤੇ ਮੇਰੀਆਂ ਭੈਣਾਂ ਜ਼ਰੂਰ ਪਹੁੰਚੋ, ਸਾਥ ਦਿਓ। ਆ ਲਹਿੰਗੇ ਬਾਕੀ ਜੇ ਹੁਣ ਚਲੋ ਹੁਣ ਤੇ ਗਰਮੀਆਂ ਆ, ਤੇ ਆਪਾਂ ਰੈਂਟ ਤੇ ਵੀ ਦਿੰਦੇ ਆ ਸਾਰੇ। ਸਿਆਲ ਦੇ ਵਿੱਚ ਆਪਾਂ ਹੋਰ ਲਿਆਵਾਂਗੇ ਲਹਿੰਗੇ ਇਸ ਤੋਂ ਵੀ ਜ਼ਿਆਦਾ। ਤੇ ਮੇਰੀਆਂ ਭੈਣਾਂ ਜਿੰਨੀਆਂ ਵੀ ਚਾਹੀਦਾ ਜਿਹਨੂੰ ਰੈਂਟ ਤੇ ਵੀ ਲਹਿੰਗੇ ਆਪਾਂ ਟੌਪ ਟੌਪ ਦੇ ਦਿਆ ਕਰਾਂਗੇ। ਦੇਖੋ ਸਾਰੇ ਨਵੇਂ ਹੀ ਆ, ਅਨ ਮਤਲਬ ਕਿ ਅਜੇ ਤੱਕ ਨਵੇਂ ਉੱਦਾਂ ਹੀ ਪਏ ਆ, ਨਾਲ ਯੂਜ਼ ਨਹੀਂ ਕੀਤੇ। ਇਹ ਸਾਰੇ ਆਪਾਂ ਰੈਂਟ ਤੇ ਦਿੰਦੇ ਆ। ਤੇ ਵਿੱਚੋਂ ਮੇਰੇ ਹਿਸਾਬ ਨਾਲ ਇੱਕ ਦੋ ਲਹਿੰਗੇ ਗਏ ਸੀ, ਬਾਕੀ ਸਾਰੇ ਨਵੇਂ ਹੀ ਆ, ਉੱਦਾਂ ਹੀ ਪਏ ਆ। ਇੱਧਰ ਵੀ ਆਪਾਂ ਦੇਖੋ ਸੂਟ ਇੱਕ ਕਿੱਡਾ ਸੋਹਣਾ।
ਡੰਮੀਆਂ ਚੇਂਜ ਕਰਤੀਆਂ ਆਪਾਂ ਸਾਰੀਆਂ ਤੇ ਉੱਪਰ ਵੀ ਸੂਟ ਪਏ ਸਾਰੇ। ਹੁਣ ਐਨ ਪੂਰੀ ਦੁਕਾਨ ਭਰਤੀ ਆਪਾਂ ਤੇ ਮੇਰੀਆਂ ਭੈਣਾਂ ਆ ਜਾਓ ਸਾਰੀਆਂ, ਇੱਕ ਵਾਰੀ ਪਾ ਦੋ ਗਾ, ਪਤਾ ਲੱਗ ਜੇ ਇੱਕ ਵਾਰੀ। ਵੇਖੋ ਭਰਿਆ ਪਿਆ ਸਾਰਾ ਹੁਣ, ਮਹਾਰਾਜ ਸੁੱਖ ਰੱਖੇ। ਇੱਧਰ ਸ਼ੈਤਾਨ ਜੀ ਸਾਡੇ ਫੋਨ 'ਚ ਬਿਜੀ ਗੇਮ ਕੀ ਕਰ ਰਹੇ ਆ?
ਕਾਕੂ।
ਕਾਕੂਨ ਕਾਕੂਨ ਦੇਖ ਰਹੇ ਆ। ਇੱਧਰਲੀ ਸਾਈਡ ਤੇ ਆਪਣਾ ਕਾਊਂਟਰ ਆ। ਦੱਸਿਓ ਸਾਰੇ ਜਣੇ ਵੀ ਕਾਊਂਟਰ ਕਿਵੇਂ ਬਣਿਆ, ਸੋਹਣਾ ਲੱਗਦਾ। ਤੇ ਸਾਹਮਣੇ ਲੋਗੋ ਬੁਟੀਕ ਦਾ। ਏਸੀ ਲਵਾਤਾ ਨਾਲੇ ਹੁਣ ਆਪਾਂ, ਗਰਮੀ ਬਹੁਤ ਸੀ ਤੇ ਏਸੀ ਵੀ ਆਪਾਂ ਨਵਾਂ ਲਵਾਇਆ ਹੁਣ। ਤੇ ਹੁਣ ਸਾਰੀ ਐਨ ਬੁਟੀਕ ਰੈਡੀ ਆ ਤੇ ਸਾਰੀਆਂ ਮੇਰੀਆਂ ਭੈਣਾਂ ਮਾਵਾਂ ਪਹੁੰਚੋ ਜੀ ਜ਼ਰੂਰ। ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਆਪਾਂ ਬੁਟੀਕ ਤੋਂ ਵਾਪਸ ਆ ਗਏ ਆ ਤੇ ਘਰ ਨੂੰ ਚੱਲੇ ਹੁਣ। ਤੇ ਸੁਖਮਨ ਨੇ ਨਾ ਲਿਫਾਫਾ ਆਪਣਾ ਫੜਿਆ ਹੱਥ 'ਚ ਘੁੱਟ ਕੇ। ਇਹ ਪਹਿਲਾਂ ਕੋਲਡ ਡਰਿੰਕ ਆ ਇਹਦੇ ਕੋਲ। ਸੁਖਮਨ ਮੈਨੂੰ ਨਹੀਂ ਦੇਣੀ,
ਨਹੀਂ।
ਇਹ ਕਿਹਦੀ ਆ?
ਆਸੂ।
ਇਹ ਸੁਖਮਨ ਦੀ ਆ। ਇਹ ਸੁਖਮਨ ਦੇ ਆਂਦਾ ਸੁਖਮਨ ਦੀ ਆ, ਇਹ ਮੈਂ ਕਿਸੇ ਨੂੰ ਨਹੀਂ ਦੇਣੀ। ਕੋਲਡ ਡਰਿੰਕ ਫੜ ਕੇ ਰੱਖੀ ਆ ਆਪੇ ਲਿਫਾਫਾ, ਮੈਨੂੰ ਨਹੀਂ ਫੜਨ ਦੀ ਆਂਦਾ, ਮੈਂ ਆਪੇ ਚੁੱਕ ਕੇ ਲੈ ਕੇ ਜਾਊਂਗਾ ਉੱਥੋਂ, ਬੁਟੀਕ ਤੋਂ ਲੈ ਕੇ ਆਇਆ ਉੱਪਰੋਂ ਢਿੱਡ ਮੇਰੀ। ਤੇ ਹੁਣ ਆਪਾਂ ਮੈਨੂੰ ਵਿੱਚ ਮੈਸੇਜ ਵੱਡੇ ਵੀਰਾਂ ਜਿਹੜਾ ਪਹਿਲਾ ਵਲੌਗ ਪਾਇਆ ਸੀ। ਹਾਂਜੀ, ਵਾਓ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ। ਤੇ ਉੱਤੇ ਮੈਨੂੰ ਪਹਿਲੇ ਵਲੌਗ ਤੇ ਮੈਸੇਜ ਆ ਰਹੇ ਕਾਫੀ ਵੀ ਮਸ਼ੀਨ ਬਾਰੇ ਰਗੜੇ ਵਾਲੀ, ਤੇ ਉਹ ਮੈਂ ਦੱਸਣਾ ਚਾਹੁੰਦਾ, ਉਹ ਆਪਾਂ ਲਈ ਆ Amazon ਤੋਂ ਤੇ ਮੈਂ ਲਿੰਕ ਪਾ ਦਿੰਦਾ, ਤੁਸੀਂ ਉੱਥੋਂ ਚੱਕ ਲਿਓ, Amazon ਤੋਂ ਆਰਡਰ ਕਰ ਲਿਓ। ਤੇ ਪ੍ਰਾਈਸ ਵੀ ਪੁੱਛਦੇ ਚਾਰ ਹਜ਼ਾਰ ਤੋਂ ਪੰਤਾਲੀ ਸੌ ਦੀ ਆ ਮੇਰੇ ਸਾਹਮਣੇ ਮਸ਼ੀਨ ਉਹ, ਤੇ Amazon ਤੋਂ ਮਿਲਣੀ ਆ। ਮੈਂ ਤੁਹਾਨੂੰ ਲਿੰਕ ਪਾ ਦੇਣਾ, ਠੀਕ ਆ ਜੀ? ਉੱਥੋਂ ਤੁਸੀਂ ਮਸ਼ੀਨ ਲੈ ਲਓ ਸਾਰੇ। ਮੇਰੀ ਬੁੱਗੀ ਸੋਨੋ, ਲਵ you. ਵੇਖਦਾ ਤੇ ਮੈਂ ਲਿੰਕ ਮੈਂ ਦੇ ਦਿੰਦਾ ਜੀ, ਉੱਥੋਂ ਤੁਸੀਂ ਸਾਰੇ ਲੈ ਸਕਦੇ ਆ ਤੇ ਮਸ਼ੀਨ ਤੁਸੀਂ ਉੱਥੋਂ ਲੈ ਲਿਓ। ਬਹੁਤ ਵਧੀਆ, ਮੈਨੂੰ ਤੇ ਬਹੁਤ ਵਧੀਆ ਲੱਗੀ ਆ, ਕਿਉਂਕਿ ਆਪਾਂ ਰਗੜਾ ਲਾਈਦਾ ਰੋਜ਼, ਪੂਰੀ ਗੱਲਬਾਤ, ਕਿਉਂਕਿ ਉਹ ਪੱਥਰ ਹੀ ਆ, ਟਾਇਰ ਵੀ ਪੱਥਰ ਦੇ ਆ, ਥੱਲੇ ਪੱਥਰ ਲੱਗਾ, ਉਹ ਪੂਰਾ ਰਗੜਾਈ ਜਿਹੜੀ ਉਹਨੇ ਆਪਣੀ ਪੂਰੀ ਵਧੀਆ ਹੁੰਦੀ ਆ। ਕੋਈ ਉੱਦਾਂ ਜਿਵੇਂ ਪਹਿਲਾਂ ਕਈ ਮਸ਼ੀਨਾਂ ਆਉਂਦੀਆਂ ਨਾ ਹੋਰ ਤਰ੍ਹਾਂ ਦੀਆਂ, ਜਿਹੜੇ ਗਰੰਟ ਗਰੁੰਟ ਹੁੰਦੇ ਦੂਜੇ, ਉਹਨਾਂ ਨਾਲ ਨਹੀਂ ਉਹ ਗੱਲ ਬਣਦੀ। ਇਹਦੇ ਲਾਲ ਸਾਹਿਬ ਕੁੰਡੇ ਡੰਡੇ ਵਾਲਾ ਕੰਮ ਹੀ ਆ, ਐਨ ਸਿਰਾ ਲੱਗਦਾ ਪੂਰਾ ਪੂਰਾ ਵਧੀਆ ਰਗੜਾ ਲੱਗਦਾ, ਅੱਧਾ ਪੌਣਾ ਘੰਟਾ ਰਗੜੀ ਦਾ ਉਹਦੇ ਵਿੱਚ ਤੇ ਗੱਲ ਬਣ ਜਾਂਦੀ ਪੂਰੀ। ਬਾਕੀ ਆਪਾਂ ਟੋਰਾਂਟੋ ਪੰਜਾਬੀ ਟੀਮ ਆ, ਉਧਰੋਂ ਖੇਡਣ ਲੱਗੇ ਆ ਜੀ ਟੋਰਾਂਟੋ ਦੇ ਵਿੱਚ। ਤੇ ਪਿਛਲੇ ਨਹੀਂ ਬੜੇ ਵੀਰਾਂ ਦੇ ਮੈਸੇਜ ਆਉਂਦੇ, ਤੁਸੀਂ ਦੂਜੇ ਬੰਨੇ ਖੇਡ ਪਏ ਆ, ਉਹ ਫੈਡਰੇਸ਼ਨ 'ਚ ਖੇਡਣਾ ਸੀਗਾ। ਤੇ ਐਰਕੀ ਮੈਂ ਉਸੇ ਫੈਡਰੇਸ਼ਨ 'ਚ ਖੇਡਣ ਲੱਗਾ ਜਦੋਂ ਤੁਸੀਂ ਆਉਂਦੇ ਆ। ਐਰਕੀ ਤੁਸੀਂ ਕਿਹੜਾ ਫਿਰ ਹੁਣ ਮੈਨੂੰ ਹਾਰ ਪਾ ਲੈਣੇ ਆ। ਤੇ ਲੋਕਾਂ ਨੇ ਚਲੋ ਜਿਹੜੇ ਕਹਿੰਦੇ ਵੀ ਆ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹੁਣ, ਤੁਹਾਡੇ ਵੀ ਤੁਸੀਂ ਪਿਛਲੀ ਵਾਰੀ ਕਿਸੇ ਵੀ ਤੁਸੀਂ ਫੈਡਰੇਸ਼ਨ ਨਹੀਂ ਸਹੀ 'ਚ ਖੇਡੇ ਜਾਂ ਇਦਾਂ ਉਦਾਂ, ਤੇ ਐਰਕੀ ਆਪਾਂ ਉਸੇ ਫੈਡਰੇਸ਼ਨ 'ਚ ਹੀ ਖੇਡ ਰਹੇ ਆ। ਤੇ ਆਪਣਾ ਭਰਾ ਵੱਡਾ ਸੁੱਖਾ ਰੰਧਾਵਾ, ਉਹ ਵੀ ਟੀਮ ਦੇ ਵਿੱਚ ਮੈਂਬਰ ਆ ਤੇ ਆਪਾਂ ਉਹਦੀ ਟੀਮ ਵੱਲੋਂ ਖੇਡ ਰਹੇ ਆ। ਉਹਨਾਂ ਆਪਣਾ ਪਿਆਰ ਆ ਤੇ ਰਹੂਗਾ ਪੂਰਾ, ਮਹਾਰਾਜ ਕਿਰਪਾ ਰੱਖੇ। ਸ਼ੁਰੂ ਤੋਂ ਟੋਰਾਂਟੋ ਖੇਡਣ ਦੇ ਆਪਾਂ, ਜਿੰਨਾ ਚਿਰ ਉਹਦੇ ਕਹਿਣ ਤੇ ਖੇਡਣ ਦੇ ਆ। ਹਾਂਜੀ, ਤੇ ਇਸ ਵਾਰ ਵੀ ਉਹਦੇ ਉਹਨੇ ਉਹਦੇ ਕਹਿਣ ਤੇ ਆਪਾਂ ਖੇਡ ਰਹੇ ਹਾਂ। ਜਿੱਥੇ ਉਹ ਕਹੂ ਟੋਰਾਂਟੋ, ਤੇ ਭਰਾ ਮੇਰਾ ਵੱਡਾ ਉਹ, ਤੇ ਉੱਥੇ ਆਪਾਂ ਖੇਡਾਂਗੇ ਟੋਰਾਂਟੋ, ਜਿੱਥੇ ਵੀ ਉਹ ਕਹੂਗਾ। ਬਾਕੀ ਆਪਾਂ ਟੈਨਸ਼ਨ ਨਹੀਂ ਲੈਂਦੇ ਕਿਸੇ ਦੀ, ਆਪਣੀ ਮਰਜ਼ੀ ਕਰੀਦੀ, ਆਪਣੀ ਮਰਜ਼ੀ ਨਾਲ ਖੇਡੀਦਾ ਆ। ਤੇ ਆਪਣੇ ਭਰਾ ਨੇ ਸੁੱਖਾ ਰੰਧਾਵਾ ਕਵਿਕ ਟਾਇਰ ਵਾਲਾ, ਤੁਸੀਂ ਸਾਰੇ ਜਾਣਦੇ ਹੀ ਆ, ਤੇ ਆਪਾਂ ਉਹਦੇ ਕੋਲ ਹੀ ਚੱਲੇ ਆ। ਬਸ ਕੱਲ ਪਰਸੋਂ ਤੱਕ, ਪਰਸੋਂ ਆਪਾਂ ਪਹੁੰਚਣਾ ਉੱਥੇ। ਤੇ ਇੱਕ ਜੂਨ ਨੂੰ ਮੈਚ ਆਪਣਾ ਟੋਰਾਂਟੋ ਸੀਜ਼ਨ ਦਾ ਪਹਿਲਾ ਸਟਾਰਟ ਹੋ ਰਿਹਾ, ਤੇ ਆਪਾਂ ਉਹ ਟੀਮ 'ਚ ਖੇਡਾਂਗੇ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ, ਤੇ ਮਿਲਦੇ ਆ ਜੀ ਉੱਥੇ ਟੋਰਾਂਟੋ। ਬਸ ਆਪਾਂ ਚੱਲੇ ਆ ਜੀ। ਤੇ ਬਾਕੀ ਪਲੇਅਰ ਵੀ ਆਪਣੇ ਨਾਲ ਸਾਰੇ ਵਧੀਆ ਟੌਪ ਦੀ ਟੀਮ ਆ। ਮਹਾਰਾਜ ਸੁੱਖ ਰੱਖੇ, ਤਗੜਾ ਖੇਡੀਏ। ਬਾਕੀ ਆਪਣੀ ਟੀਮ ਦੇ ਵਿੱਚ ਪਲੇਅਰ ਸਾਰੇ ਕਮਲ ਨਵਾਂ ਪਿੰਡ, ਮੰਨਾ ਬਲਨੌ, ਗੁਰਪ੍ਰੀਤ ਬੁਰਜ ਹਰੀ, ਸ਼ੰਕਰ ਸੰਧਵਾਂ, ਰਾਜੂ ਕੋਟਲਾ ਭਰੀ ਰੇਡਰ ਆ, ਜਾਫੀ ਮੈਂ ਤੇ ਜੱਗੂ ਹਾਕਮ ਵਾਲੀਆ, ਕੁਲਵੀਰ ਜਟਾਣਾ, ਮਣੀ ਮੱਲੀਆਂ, ਬੱਬੂ ਪਿੰਡਰ, ਇਹ ਆਪਣੀ ਟੀਮ ਆ ਜੀ। ਮਹਾਰਾਜ ਸੁੱਖ ਰੱਖੇ ਤੇ ਵਧੀਆ ਪ੍ਰਦਰਸ਼ਨ ਕਰਨ ਸਾਰੇ ਪਲੇਅਰ, ਤੇ ਬਾਕੀ ਵੀ ਟੀਮਾਂ ਸਾਰੀਆਂ ਵਧੀਆ ਇੱਕ ਨੰਬਰ, ਤੇ ਸੀਜ਼ਨ ਪੂਰਾ ਤਗੜਾ ਹੋਊਗਾ ਜੀ, ਮਹਾਰਾਜ ਮਿਹਰ ਕਰੇ। ਤੂੰ ਲਫਾਫਾ ਖਾਈ ਨਾ ਟੇਡਾ ਗੰਦਾ ਬੱਚਾ, ਤੂੰ ਸੋਹਣਾ ਬੱਚਾ ਆ। ਕੀ ਕਰ ਰਿਹਾ ਸੀ ਇਹ? ਤੇ ਬਾਕੀ ਜਵਾਨੋ ਇੱਕ ਗੱਲ ਕਹਿਣਾ ਸਾਰਿਆਂ ਨੂੰ, ਫੈਮਿਲੀ ਛੱਡ ਕੇ ਜਾਣਾ ਬੜਾ ਔਖਾ। ਧੰਨ ਆ, ਮੈਂ ਸਲੂਟ ਕਰਦਾ ਉਹਨਾਂ ਨੂੰ ਜਿਹੜੇ ਸਟੂਡੈਂਟ ਮੇਰੇ ਵੀ ਰਹਿੰਦੇ ਆ ਆਪਣੇ ਮਾਂ ਪਿਓ ਤੋਂ ਬਿਨਾਂ, ਤੇ ਬੜਾ ਹੀ ਔਖਾ ਜੀ। ਹੁਣ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤ ਰਹੀ ਆ, ਬੜਾ ਹੋਰ ਤਰ੍ਹਾਂ ਹੋਈ ਜਾਂਦਾ ਜਦੋਂ ਚੇਤਾ ਜਿਹਾ ਕਰਦਾ ਨੇ, ਹੋਰ ਤਰ੍ਹਾਂ ਜੇ ਦਿਲ ਦੇ ਅੰਦਰੋਂ ਬਾਲੇ ਜਿਹੇ ਉੱਠਦੇ, ਹੋਰ ਹੀ ਜਿਵੇਂ ਨਾ ਕੋਈ ਹੁਣ ਸਮਝਾਉਣ ਸਕਦਾ ਤੁਹਾਨੂੰ ਮੇਰੀ ਫੀਲਿੰਗ ਵੀ ਕੀ ਹੁੰਦੀ ਆ ਵੀ ਬੱਚੇ ਨੂੰ ਜਿਵੇਂ ਹੁਣ ਛੱਡ ਕੇ ਜਾਣਾ ਆਪਣੀ ਫੈਮਿਲੀ ਨੂੰ, ਆਪਣੀ ਵਾਈਫ ਨੂੰ, ਮਾਂ ਪਿਓ ਨੂੰ, ਤੇ ਬੜਾ ਔਖਾ ਜਿਹਾ ਹੁੰਦਾ ਕੰਮ। ਤੇ ਵਾਹਿਗੁਰੂ ਮਹਾਰਾਜ, ਮੈਂ ਤੇ ਇਸੇ ਕਰਕੇ ਕਹਿੰਦਾ ਵੀ ਮਹਾਰਾਜ ਸਾਰੇ ਵੱਧ ਤੋਂ ਵੱਧ ਆਪਣੇ ਭਰਾਵਾਂ ਨਾਲ, ਜਿਹੜੇ ਤੁਹਾਡਾ ਭਰਾ ਸਗਾ, ਮਾਂ ਪਿਓ ਆ, ਵਾਈਫ ਆ, ਭੈਣ ਆ, ਪਰਿਵਾਰ ਦੇ ਵਿੱਚ ਰਹੋ। ਪਰਿਵਾਰ ਤੋਂ ਬਿਨਾਂ ਕੋਈ ਨਹੀਂ, ਕੋਈ ਯਾਰੀ ਦੋਸਤੀ ਨਹੀਂ ਅੱਜ ਕੱਲ੍ਹ ਹੈਗੀ। ਜੋ ਪਰਿਵਾਰ ਨੇ ਖੜ ਜਾਣਾ ਉਹ ਕਿਸੇ ਨੇ ਨਹੀਂ ਖੜਨਾ। ਮਹਾਰਾਜ ਆਪਣਾ ਪਰਿਵਾਰ ਦੇ ਨਾਲ ਰਹੋ, ਖੁਸ਼ ਰਹੋ, ਉਹਨਾਂ ਨਾਲ ਹੱਸੋ ਖੇਡੋ, ਬਾਹਰ ਜਾਓ ਘੁੰਮਣ, ਕਿਤੇ ਵੀ ਜਾਣਾ, ਜੋ ਮਰਜ਼ੀ ਫਨ ਕਰਨਾ ਆਪਣੇ ਪਰਿਵਾਰ ਨਾਲ ਕਰੋ, ਘਰੇ ਬਹਿ ਕੇ ਫੈਮਿਲੀ ਦੇ ਨਾਲ ਵਿੱਚ ਰਹੋ। ਤੇ ਮਹਾਰਾਜ ਸਾਰਿਆਂ ਦੀ ਕਿਰਪਾ ਕਰੇ ਜੀ, ਸਰਬੱਤ ਦਾ ਭਲਾ ਕਰੇ। ਮੈਨੂੰ ਪਤਾ ਜੀ ਕਿੱਦਾਂ ਜਾਣਾ, ਪੰਜ ਮਹੀਨੇ ਰਹਿਣਾ ਵਾ, ਵੀ ਕਿੱਦਾਂ ਕੱਢਣੇ ਆ, ਬੜਾ ਔਖਾ ਹੁੰਦਾ। ਹੁਣ ਡੇਢ ਮਹੀਨਾ ਆਸਟ੍ਰੇਲੀਆ ਲਾ ਕੇ ਆਇਆ ਤੇ ਪੂਰਾ ਹੋਰ ਔਖਾ ਲੱਗਾ ਮੈਨੂੰ, ਡੇਢ ਮਹੀਨਾ ਬੜਾ ਔਖਾ ਨਿਕਲਿਆ, ਤੇ ਹੁਣ ਪੰਜ ਮਹੀਨੇ ਲੱਗਣੇ ਆ। ਚਲੋ ਮਹਾਰਾਜ ਰੋਟੀ ਲਈ ਬੰਦਾ ਕਰਦਾ ਹੀ ਆ ਸਾਰਾ ਕੁਝ।
ਚਲੋ ਚਲੋ।
ਚਲੋ ਸੁਖਮਨ ਕਹਿੰਦਾ ਵੀ ਹੁਣ ਚਲੋ ਛੇਤੀ ਘਰੇ। ਇਹ ਟਿੱਡੀ ਮੇਰੇ ਨਾਲ ਹੀ ਉਦੋਂ ਦੀ, ਜਦੋਂ ਮੈਂ ਜਦੋਂ ਨੂੰ ਜਾਣਾ ਨਿਕਲਣਾ ਮੈਂ ਤੁਹਾਡੇ ਨਾਲ ਹੀ ਜਾਣਾ। ਤੇ ਚਲੋ ਹੁਣ ਆਪਾਂ ਬਾਕੀ ਜਰਨੀ ਗੱਲਾਂ ਲੰਮੀਆਂ ਹੋਣੀਆਂ, ਫੇਰ ਕਰਾਂਗੇ। ਤੇ ਹੁਣ ਆਪਾਂ ਆ ਗਏ ਹਾਂ ਜੀ ਘਰੇ।